Sarbjit sangrurvi ਦੀ ਕਵਿਤਾ ਕਦੇ ਕਿਸੇ ਕਦੇ ਕਿਸੇ ਕੋਲ ਕੋਲ ਬੈਠ ਬੈਠ ਆਪਣਾ ਦਿਲ ਪਰਚਾਉਂਦੇ ਰਹੇ। ਲਾ ਦਿਲ ਨਾਲ ਕਿਸੇ ਹੱਸ ਦਿਖਾ ਸਾਨੂੰ ਮੂਰਖ ਬਣਾਉਂਦੇ ਰਹੇ, ਸਾਨੂੰ ਮੂਰਖ ਬਣਾਉਂਦੇ ਰਹੇ। ਬੇਰੌਣਕ ਰਿਹਾ ਸਦਾ, ਬੇਰੌਣਕ ਰਿਹਾ ਸਦਾ ਮਹਿਲ ਮੇਰੇ ਦਿਲ ਦਾ। ਜਾ ਪੱਬਾਂ ਕਲੱਬਾਂ ਉਹ ਤਾਂ ਨੱਚਦੇ ਨਚਾਉਂਦੇ ਰਹੇ, ਜਾ ਪੱਬਾਂ ਕਲੱਬਾਂ ਉਹ ਤਾਂ ਨੱਚਦੇ ਨਚਾਉਂਦੇ ਰਹੇ। ਨਹੀਂ ਸੀ ਸੋਚਿਆ ਕਦੇ, ਨਹੀਂ ਸੀ ਸੋਚਿਆ ਕਦੇ ਹੋਊ ਇੰਨਾ ਬੁਰਾ ਹਾਲ ਮੇਰਾ। ਸੁਣ ਸੰਗਰੂਰਵੀ, ਜਿਸ ਪਿੱਛੇ ਝੱਲੇ ਕੱਲੇ ਲਿਖ ਲਿਖ ਗਾਉਂਦੇ ਰਹੇ, ਜਿਸ ਪਿੱਛੇ ਝੱਲੇ ਕੱਲੇ ਲਿਖ ਲਿਖ ਗਾਉਂਦੇ ਰਹੇ। ਕਦੇ ਕਿਸੇ ਕਦੇ ਕਿਸੇ ਕੋਲ ਕੋਲ ਬੈਠ ਬੈਠ ਆਪਣਾ ਦਿਲ ਪਰਚਾਉਂਦੇ ਰਹੇ, ਆਪਣਾ ਦਿਲ ਪਰਚਾਉਂਦੇ ਰਹੇ। ਲਾ ਦਿਲ ਨਾਲ ਕਿਸੇ ਹੱਸ ਦਿਖਾ ਸਾਨੂੰ ਮੂਰਖ ਬਣਾ।